ਸਿਵਲ ਹਸਪਤਾਲ ਦਾ ਟੋਟਲੀ ਸਾਰਾ ਕੰਮ ਦਰਜਾ 4 ਕਰਮਚਾਰੀ ਸਾਥੀ ਚਲਾ ਰਿਹਾ, ਸਫਾਈ ਸੇਵਕ ਚਲਾ ਰਿਹਾ। ਸਿਰਫ ਤੇ ਸਿਰਫ ਮੁਲਾਜ਼ਮ ਜਿਹੜਾ ਨਾ, ਚਾਹੇ ਦਰਜਾ 4 ਕਰਮਚਾਰੀ ਸਾਥੀ, ਚਾਹੇ ਸਫਾਈ ਸੇਵਕ, ਉਹ ਜਿਹੜੀ ਡਿਊਟੀ ਬਣਦੀ ਉਹੀ ਕਰੇ, ਇਹ ਤੋਂ ਵੱਧ ਡਿਊਟੀ ਨਾ ਕਰੇ। ਜਿਹੜਾ ਕੋਈ ਵੀ ਅਫਸਰ ਆ, ਇਹ ਮੈਂ jalandhar ਮੀਡੀਆ ਦੇ ਮਾਧਿਅਮ ਤੋਂ ਇੱਕ ਗੱਲ ਹਰ ਇੱਕ ਅਫਸਰ ਨੂੰ ਦੱਸਣੀ ਚਾਹੁੰਦਾ, ਕੋਈ ਅਫਸਰ ਆ ਜਿਹੜਾ ਮੇਰਾ ਦਰਜਾ 4 ਕਰਮਚਾਰੀ ਸਾਥੀ ਨੂੰ ਤੰਗ ਕਰੂੰਗਾ, ਆਪਾਂ ਉਹ ਅਫਸਰ ਨੂੰ ਕਦੀ ਵੀ ਬਖਸ਼ਣਾ ਨਹੀਂ। ਦੇਖੋ, ਡਾਕਟਰ ਸਤਿੰਦਰ ਬਜਾਜ ਜੀ ਜਿਹੜੇ ਆ, ਉਹ ਜਿਹੜੇ ਸਾਡੇ ਨਾ ਜਿਹੜੇ ਆਪਣੇ ਸਫਾਈ ਸੇਵਕ ਆ, ਉਹਨਾਂ ਨੂੰ ਬਹੁਤ ਰੂਡ ਬੋਲਦੇ ਆ। ਜਦ ਸਾਡੇ ਉੱਪਰ ਮੇਟਰਨ ਮੈਡਮ ਬੈਠੀ ਆ, ਸਾਡਾ ਕੰਮ ਮੇਟਰਨ ਮੈਡਮ ਚੈੱਕ ਕਰੇ, ਨਾ ਕਿ ਡਾਕਟਰ ਬਜਾਜ ਚੈੱਕ ਕਰ ਸਕਦੇ। ਪਰ ਅਸੀਂ ਇਹ ਕਹਿੰਦੇ ਕਿ ਜੇਕਰ ਅਸੀਂ ਅਫਸਰ ਦੀ ਇੱਜ਼ਤ ਕਰਦੇ, ਅਫਸਰ ਵੀ ਸਾਡੀ ਇੱਜ਼ਤ ਕਰੇ। ਮੇਰਾ ਨਾਂ ਡਿੰਪਲ ਰਹੇਲਾ, ਕਲਾਸ 4 ਯੂਨੀਅਨ ਪ੍ਰਧਾਨ, ਸਿਵਲ ਹਸਪਤਾਲ jalandhar ਤੇ ਸਿਵਲ ਸਰਜਨ ਦਫ਼ਤਰ jalandhar।
ਤੇ ਕੀ ਗੱਲਬਾਤ ਹੋਈ ਅੱਜ ਮੈਡੀਕਲ ਸੁਪਰਡੈਂਟ ਸਾਹਿਬ?
ਸਾਡੇ ਮੈਡੀਕਲ ਸੁਪਰਡੈਂਟ ਸਾਹਿਬ ਨਵੇਂ ਆਏ ਆ, ਇੱਕ ਤਾਂ ਉਹਨਾਂ ਨੂੰ ਅਸੀਂ welcome ਕਰਨ ਆਏ ਆ ਤੇ ਦੂਜਾ ਨੰਬਰ ਕਿ ਸਾਡੇ ਜਿੰਨੇ ਵੀ ਦਰਜਾ 4 ਕਰਮਚਾਰੀ ਸਾਥੀ ਆ, ਅੱਧੇ ਬੰਦੇ ਇਹਨਾਂ ਨੇ ਸੀਟਾਂ ਤੇ ਬਿਠਾਏ ਆ। ਸਿਵਲ ਹਸਪਤਾਲ ਦਾ ਟੋਟਲੀ ਸਾਰਾ ਕੰਮ ਦਰਜਾ 4 ਕਰਮਚਾਰੀ ਸਾਥੀ ਚਲਾ ਰਿਹਾ, ਸਫਾਈ ਸੇਵਕ ਚਲਾ ਰਿਹਾ। ਕੋਈ ਡੈਥ ਬਰਥ ਦਾ ਰਿਕਾਰਡ ਦੇਖ ਲਓ, ਉੱਥੇ ਸਾਡੇ ਇੱਕ ਸਫਾਈ ਸੇਵਕ ਬੈਠੇ ਆ। ਕੋਈ MRD ਦਫ਼ਤਰ ਦੇਖ ਲਓ, ਉੱਥੇ ਬੈਠੇ ਆ। ਆਪਣੇ ਥੀਏਟਰਾਂ 'ਚ ਦੇਖ ਲਓ, ਉੱਥੇ ਸਾਡੇ ਸਫਾਈ ਸੇਵਕ ਭਰਾ ਬੈਠੇ, ECG ਤੱਕ ਵੀ ਉਹ ਕਰਦੇ ਆ।
ਕੀ ਦਰਜਾ 4 ਕਰਮਚਾਰੀ ਇਹਨਾਂ ਸੀਟਾਂ ਤੇ ਬਹਿ ਸਕਦੇ?
ਨਹੀਂ, ਮੇਰੀ ਤਾਂ ਸੋਚਣੀ ਇਹ ਆ, ਸਾਡੇ ਜਿਹੜੇ ਰੂਲ ਆ, ਸਾਡੇ ਜਿਹੜੇ ਸਾਡੇ ਲਾਅ ਕਹਿੰਦਾ ਸਾਨੂੰ, ਜਿਹੜੇ ਮੁਲਾਜ਼ਮਾਂ ਦਾ ਲਾਅ ਆ, ਉਹ ਸਾਡੇ ਮੁਲਾਜ਼ਮ ਜਿਹੜਾ ਸੀਟ ਦਾ ਕੰਮ ਆ ਸਿਰਫ ਉਹੀ ਕੀਤਾ ਜਾਵੇ। ਸਾਡੇ ਸਫਾਈ ਸੇਵਕ ਦਾ ਮਤਲਬ ਆ ਸਿਰਫ ਸਫਾਈ ਸੇਵਕ ਦਾ ਕੰਮ ਕੀਤਾ ਜਾਵੇ ਤੇ ਜਿਹੜੇ ਦੂਜੇ ਕਲਾਸ 4 ਦਾ ਆ, ਉਹ ਡਸਟਿੰਗ ਦਾ, ਉਹ ਡਸਟਿੰਗ ਕੀਤੀ ਜਾਵੇ। ਬਸ ਇਹੀ ਕੰਮ ਹੁੰਦਾ ਕਲਾਸ 4 ਦਾ।
ਤੁਸੀਂ ਗੱਲ ਕੀਤੀ ਸੀ ECG ਦੇ ਉੱਤੇ ਜਿਹੜੇ ਦਰਜਾ 4 ਕਰਮਚਾਰੀ ਬੈਠ ਸਕਦੇ?
ਨਹੀਂ, ਉਹ ਨਹੀਂ ਬੈਠ ਸਕਦੇ ਕਦੀ ਵੀ, ਕਿਉਂਕਿ
ਤੇ ਇਹਨਾਂ ਮਰੀਜ਼ ਨੂੰ ਨੁਕਸਾਨ ਹੋਵੇ?
ਦੇਖੋ ਜੀ, ਨੁਕਸਾਨ ਤਾਂ ਹੈਗਾ, ਪਰ ਸਾਨੂੰ ਕਈ ਵਾਰੀ ਅਫਸਰਾਂ ਦਾ ਵੀ ਦੇਖਣਾ ਪੈਂਦਾ। ਪਰ ਮੈਂ ਕਹਿੰਦਾ ਕਿ ਸਿਰਫ ਤੇ ਸਿਰਫ ਮੁਲਾਜ਼ਮ ਜਿਹੜਾ ਨਾ, ਚਾਹੇ ਦਰਜਾ 4 ਕਰਮਚਾਰੀ ਸਾਥੀ, ਚਾਹੇ ਸਫਾਈ ਸੇਵਕ, ਉਹ ਜਿਹੜੀ ਡਿਊਟੀ ਬਣਦੀ ਉਹੀ ਕਰੇ, ਇਹ ਤੋਂ ਵੱਧ ਡਿਊਟੀ ਨਾ ਕਰੇ, ਕੋਈ ਹੋਰ ਕੰਮ ਨਾ ਕਰੇ।
ਕਿੰਨੇ ਕਿੰਨੇ ਮੁਲਾਜ਼ਮ ਐ ਐਟ ਪ੍ਰੈਜ਼ੈਂਟ ਮੌਜੂਦ ਨੇ ਔਰ ਕਿੰਨੇ ਤੁਹਾਨੂੰ ਹੋਰ ਚਾਹੀਦੇ?
ਮੈਂ ਤਾਂ ਇਹ ਚਾਹੁੰਦਾ। ਸਾਨੂੰ ਜੀ ਸਾਡੇ ਸਿਵਲ ਹਸਪਤਾਲ ਦੇ ਵਿੱਚ ਸਾਡੇ ਟੋਟਲ 80 ਕੁ ਸਫਾਈ, 80 ਕੁ ਹੈਗੇ ਸਫਾਈ ਸੇਵਕ, 70 ਕੁ, 70 80 ਹੈਗੇ ਆ, ਕਿਉਂਕਿ ਇੱਕ ਚਾਰ ਚਾਰ ਸ਼ਿਫਟਾਂ ਲੱਗਦੀਆਂ, ਚਾਰ ਸ਼ਿਫਟਾਂ ਚੱਲਦੀਆਂ ਪਈਆਂ।
70 80।
ਇੱਕ ਤਾਂ ਚੱਲਦੀ ਮਾਰਨਿੰਗ, ਇੱਕ ਚੱਲਦੀ ਈਵਨਿੰਗ, ਇੱਕ ਚੱਲਦੀ ਫਿਰ ਨਾਈਟ, ਤਿੰਨ ਸ਼ਿਫਟਾਂ।
ਪੱਕੇ ਕਿੰਨੇ ਨੇ?
ਪੱਕੇ ਸਾਡੇ ਤਾਂ ਥੋੜ੍ਹੇ ਜਿਹੇ, ਪੱਕੇ ਤਾਂ ਸਾਡੇ ਹੋਣੇ ਆ ਮੇਰੇ ਖਿਆਲ ਨਾਲ 30 ਕੁ ਵੀ ਨਹੀਂ ਹੋਣੇ, 30 ਕੁ, 25 ਕੁ, 30, 25 30 ਹੋਣੇ ਆ।
ਤੁਸੀਂ ਮੈਡੀਕਲ ਸੁਪਰਡੈਂਟ ਮੈਡਮ ਨੂੰ ਮਿਲ ਕੇ ਆਏ ਹੋ, ਤੇ ਉਹਨਾਂ ਦਾ ਕੀ ਕਹਿਣਾ?
ਅਸੀਂ ਮੈਡੀਕਲ ਸੁਪਰਡੈਂਟ ਸਾਹਿਬ ਨੂੰ ਮਿਲਣਾ ਤਾਂ ਕਰਕੇ ਮਿਲ ਕੇ ਆਏ ਆ ਕਿ ਜੇਕਰ ਉਹ ਜਿੱਦਾਂ ਸਾਡੇ ਨਾ ਮੁਲਾਜ਼ਮ ਆ, ਜਿਹੜਾ ਕੋਈ ਵੀ ਅਫਸਰ ਆ, ਇਹ ਮੈਂ jalandhar ਮੀਡੀਆ ਦੇ ਮਾਧਿਅਮ ਤੋਂ ਇੱਕ ਗੱਲ ਹਰ ਇੱਕ ਅਫਸਰ ਨੂੰ ਦੱਸਣੀ ਚਾਹੁੰਦਾ, ਕੋਈ ਅਫਸਰ ਆ ਜਿਹੜਾ ਮੇਰਾ ਦਰਜਾ 4 ਕਰਮਚਾਰੀ ਸਾਥੀ ਨੂੰ ਤੰਗ ਕਰੂੰਗਾ, ਆਪਾਂ ਉਹ ਅਫਸਰ ਨੂੰ ਕਦੀ ਵੀ ਬਖਸ਼ਣਾ ਨਹੀਂ। ਕਿਉਂਕਿ ਜੇਕਰ ਅਸੀਂ ਦਿਲੋਂ ਇੱਜ਼ਤ ਕਰਦੇ ਕਿਸੇ ਵੀ ਅਫਸਰ ਦੀ, ਤੇ ਸਾਡੇ ਸਫਾਈ ਸੇਵਕ ਜਾਂ ਕਲਾਸ ਫੋਰਾਂ ਦੀ ਵੀ ਉਹ ਅਫਸਰ ਇੱਜ਼ਤ ਕਰਨਾ।
ਤੁਸੀਂ ਇੱਕ ਡਾਕਟਰ ਤੇ ਆਰੋਪ ਲਗਾ ਰਹੇ, ਡਾਕਟਰ ਸੁਰਿੰਦਰ ਦੇ ਉੱਤੇ, ਸਤਿੰਦਰ ਬਜਾਜ ਦੇ ਉੱਤੇ ਲਗਾਤਾਰ ਤੁਸੀਂ ਆਰੋਪ ਲਗਾਉਂਦੇ ਰਹੇ, ਕੀ ਕਾਰਨ ਹੈ ਆਰੋਪ ਲਗਾਉਣ ਦਾ ਉਹਨਾਂ ਦੇ?
ਹਾਂਜੀ, ਦੇਖੋ, ਡਾਕਟਰ ਸਤਿੰਦਰ ਬਜਾਜ ਜੀ ਜਿਹੜੇ ਆ, ਉਹ ਜਿਹੜੇ ਸਾਡੇ ਨਾ ਜਿਹੜੇ ਆਪਣੇ ਸਫਾਈ ਸੇਵਕ ਆ, ਉਹਨਾਂ ਨੂੰ ਬਹੁਤ ਰੂਡ ਬੋਲਦੇ ਆ। ਇਹ ਸਾਨੂੰ ਸੁਣਨ ਚ ਆਇਆ, ਤਾਂ ਇਸ ਕਰਕੇ ਅਸੀਂ ਮੈਡੀਕਲ ਸੁਪਰਡੈਂਟ ਸਾਹਿਬ ਨੂੰ ਮਿਲੇ ਆ।
ਕੀ ਕਹਿੰਦੇ ਆ?
ਰੂਡ ਬੋਲਦੇ ਇਹ ਕਿ ਤੁਹਾਡਾ ਕੰਮ ਨਹੀਂ ਸਹੀ। ਜਦ ਸਾਡੇ ਉੱਪਰ ਮੇਟਨ ਮੈਡਮ ਬੈਠੀ ਆ, ਸਾਡਾ ਕੰਮ ਮੇਟਨ ਮੈਡਮ ਚੈੱਕ ਕਰੇ, ਨਾ ਕਿ ਡਾਕਟਰ ਬਜਾਜ ਚੈੱਕ ਕਰ ਸਕਦੇ। ਡਾਕਟਰ ਬਜਾਜ ਉਦੋਂ ਕਹਿਣ ਜੇਕਰ ਮੇਟਨ ਮੈਡਮ ਸਾਡੇ ਕੰਮ ਤੋਂ ਖੁਸ਼ ਨਹੀਂ ਗੀ, ਉਦੋਂ ਕਹਿਣ ਸਾਨੂੰ।
ਤੁਸੀਂ ਇਹ ਚੀਜ਼ ਮੈਡਮ ਦੱਸੀ ਹੈ, ਮੈਂ ਕਿਹਾ ਕਿ ਪ੍ਰੈਸ਼ਰ ਆ, ਪ੍ਰੈਸ਼ਰ ਦੇ ਵਿੱਚ ਕਹਿ ਸਕਦੇ?
ਨਹੀਂ, ਪ੍ਰੈਸ਼ਰ ਤਾਂ ਕੋਈ ਨਹੀਂ ਗਾ। ਇਹ ਆ ਕਿ ਹੁਣ ਹਫ਼ਤਾ ਹੋ ਗਿਆ ਟੀਮ ਆਈ ਸੀ, ਤੇ ਟੀਮ ਦੇ ਵਿੱਚ ਤੁਸੀਂ ਹਿਸਾਬ ਲਾ ਲਓ, ਕੱਲ੍ਹ ਗੁਰਪੁਰਬ ਸੀਗਾ, ਸਰਕਾਰੀ ਛੁੱਟੀ ਸੀ, ਤੇ ਵੀ ਟੋਟਲੀ ਸਾਰਾ ਸਟਾਫ ਸਾਡਾ ਸਾਰਾ ਇੱਥੇ ਆਇਆ, ਸਫਾਈ ਸੇਵਕ, ਕਲਾਸ 4, ਸਾਡੇ ਸਟਾਫ ਨਰਸਾਂ, ਸਾਡੇ ਅਫਸਰ ਸਾਹਿਬਾਨ ਵੀ ਆਏ ਆ। ਅਸੀਂ ਮੰਨਦੇ ਹਾਂ ਟੀਮ ਆਈ ਆ, ਪਰ ਅਸੀਂ ਇਹ ਕਹਿੰਦੇ ਕਿ ਜੇਕਰ ਅਸੀਂ ਅਫਸਰ ਦੀ ਇੱਜ਼ਤ ਕਰਦੇ, ਅਫਸਰ ਵੀ ਸਾਡੀ ਇੱਜ਼ਤ ਕਰੇ।
ਤੁਹਾਡੀ ਕੀ ਮੰਗ ਹੈ?
ਪ੍ਰੈਸ਼ਰ ਦੇ ਵਿੱਚ।
ਸਾਡੀ ਮੰਗ ਇਹ ਹੈ ਕਿ ਤਾਂ punjab ਸਰਕਾਰ ਜਿੰਨੇ ਵੀ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕਾ ਕੀਤਾ ਜਾਵੇ, ਸਾਡੀ ਜਿਹੜੀ ਡਿਮਾਂਡ ਆ, ਤੇ ਪੁਰਾਣੀ ਪੈਨਸ਼ਨ ਲਾਗੂ ਕੀਤੀ ਜਾਵੇ, ਡੀਏ ਦਾ ਸਾਰਾ ਬਕਾਇਆ ਦਿੱਤਾ ਜਾਵੇ, 4/9/14 ਸਕੀਮ ਦੁਬਾਰਾ ਮੁੜ ਤੋਂ ਦੁਬਾਰਾ ਲਾਗੂ ਕੀਤੀ ਜਾਵੇ, ਤੇ ਜਿੰਨੇ ਵੀ ਸਿਵਲ ਹਸਪਤਾਲ 'ਚ ਕੱਚੇ ਮੁਲਾਜ਼ਮ ਆ, ਚਾਹੇ ਕਿਸੇ ਕਿਸੇ ਮਹਿਕਮੇ 'ਚ ਲੱਗੇ, ਉਹ ਸਾਰੇ ਪੱਕੇ ਕੀਤੇ ਜਾਣ।
ਦਰਜਾ 4 ਦੇ ਕਰਮਚਾਰੀ ਤੁਹਾਡੇ ਕੀ ਸਮੱਸਿਆ ਉਹਨਾਂ ਦੀ?
ਇੱਕ ਤਾਂ ਹੈ ਥੋੜ੍ਹਾ ਜਿਹਾ ਉਹ ਓਵਰਵਰਕਡ ਮਹਿਸੂਸ ਕਰਦੇ ਆ। ਸਾਡੇ ਕੋਲ ਬਹੁਤ ਜ਼ਿਆਦਾ ਐਕਿਊਟ ਸ਼ਾਰਟੇਜ ਹੈ ਸਟਾਫ ਦੀ। ਸੈਨੀਟੇਸ਼ਨ ਵਰਕਰਸ, ਨਰਸਿੰਗ ਸਟਾਫ ਬਹੁਤ ਘੱਟ ਹੈ, ਮਤਲਬ ਜਿੰਨੀ ਮਿਨੀਮਮ ਰਿਕੁਆਇਰਮੈਂਟ ਹੈ ਉਸ ਤੋਂ ਵੀ 1/3 ਹੈ ਸਾਡੇ ਕੋਲ। ਔਰ ਸਫਾਈ ਦਾ ਪ੍ਰੈਸ਼ਰ ਤਾਂ ਹੈ ਹੀ ਹੈ, ਹਸਪੀਟਲ ਇੰਨਾ ਵੱਡਾ ਹੈ, ਠੀਕ ਹੈ, ਜਿੱਥੇ 1000, 1500, 2000 ਮਰੀਜ਼ ਰੋਜ਼ ਦਾ ਆਏਗਾ, ਉਹ ਗੰਦਗੀ ਤਾਂ ਫੈਲੇਗੀ, ਠੀਕ ਹੈ। ਥੋੜ੍ਹਾ ਜਿਹਾ ਜਿਹੜੇ ਪੇਸ਼ੈਂਟਸ ਵੀ ਹੈ, ਜੇ ਬੱਚੇ ਨੇ ਚਿਪਸ ਖਾਧੇ, ਉਹਨੇ ਇੱਦਾਂ ਹੀ ਸੁੱਟਣਾ ਪੈਕੇਟ, ਠੀਕ ਹੈ, ਉਹ ਨਹੀਂ ਕਰਦੇ ਕਿ ਡਸਟਬਿਨ 'ਚ ਪਾ ਦਈਏ। ਉਹ ਸਫਾਈ ਬਾਰ-ਬਾਰ ਕਰਵਾਉਣੀ ਪੈਂਦੀ ਹੈ, ਥੋੜ੍ਹਾ ਜਿਹਾ ਉਹਨਾਂ ਨੂੰ ਲੱਗਦਾ ਓਵਰਵਰਕਡ ਹੈ।
ਕਿੰਨੇ ਮੁਲਾਜ਼ਮ ਐਟ ਪ੍ਰੈਜ਼ੈਂਟ ਮੌਜੂਦ ਨੇ ਔਰ ਕਿੰਨੇ ਹੋਣੇ
ਦੇਖੋ, ਜੋ ਨਵੀਂ ਨੋਰਮਸ ਆਈ ਹੈ, ਉਹ ਤਾਂ ਉਹਦੇ ਅਕੋਰਡਿੰਗ ਤਾਂ ਸਾਡੇ ਕੋਲ 5 ਬੈੱਡ ਦੇ ਮਗਰ ਇੱਕ ਸੈਨੀਟੇਸ਼ਨ ਵਰਕਰ ਚਾਹੀਦਾ। ਮਤਲਬ ਜੇ ਇਹ 550 ਬੈੱਡ ਹੈ, 500 ਬੈੱਡ ਵੀ ਮੰਨ ਲਓ, ਤਾਂ ਸਾਨੂੰ ਆਲਮੋਸਟ 117 ਸੈਨੀਟੇਸ਼ਨ ਵਰਕਰਸ ਦੀ ਲੋੜ ਹੈ, ਜਿਹੜੇ ਕਿ ਹਾਲੇ ਸਾਡੇ ਕੋਲ ਜੋ ਸਰਕਾਰੀ ਹੈਗੇ ਉਹ 23 ਹੈ। ਅਸੀਂ 48 ਜਿਹੜੇ ਹੈ ਅਸੀਂ ਆਊਟਸੋਰਸ ਕੀਤੇ ਹੋਏ, ਜਿਹੜੇ ਕੰਟਰੈਕਚੁਅਲ ਰੱਖੇ ਹੋਏ ਹੈ। ਹਾਂਜੀ, ਡੈਫੀਸ਼ੀਐਂਸੀ ਆਲਮੋਸਟ ਹੋ ਗਈ 37, 38 ਦੀ ਡੈਫੀਸ਼ੀਐਂਸੀ ਤਾਂ ਹੈ, ਜੇ ਅਸੀਂ ਨੋਰਮਸ ਦੇ ਅਕੋਰਡਿੰਗ ਜਾਈਏ।
ਚਾਹੀਦੇ? ਡਾਕਟਰ ਸੁਖਵਿੰਦਰ ਬਜਾਜ ਦੇ ਉੱਤੇ ਉਹਨਾਂ ਦਾ ਕਹਿਣਾ ਹੈ ਕਿ ਬੜਾ ਹੀ ਜ਼ਿਆਦਾ ਮਿਸ
ਨਹੀਂ, ਕਈ ਵਾਰੀ ਨਾ ਕੰਮ ਦਾ ਪ੍ਰੈਸ਼ਰ ਇੰਨਾ ਹੁੰਦਾ ਹੈ, ਉਹ ਟੀਮ ਇੱਕ ਆਈ ਹੋਈ ਸੀਗੀ, ਠੀਕ ਹੈ, ਤਾਂ ਓਬਵੀਅਸਲੀ ਜੇ ਹਸਪੀਟਲ ਕਿਤੇ ਗੰਦਗੀ ਹੋਏਗੀ ਤੋ ਮੁਸ਼ਕਿਲ ਤਾਂ ਹੋ ਜਾਏਗੀ। ਉਹ ਫਿਰ ਉਹ ਥੋੜ੍ਹਾ ਜਿਹਾ ਕਈ ਵਾਰੀ ਗਹਿਮਾ ਗਹਿਮੀ 'ਚ ਕਿਹਾ ਜਾਂਦਾ ਕਿ ਇੱਧਰੋਂ ਕੀਤਾ ਨਹੀਂ ਸਫਾਈ, ਉੱਧਰੋਂ ਨਹੀਂ ਕੀਤੀ। ਉਹ ਕਈ ਵਾਰੀ ਅਫੈਂਡਡ ਫੀਲ ਕੀਤਾ ਹੋਣਾ ਕਿਸੇ ਨੇ, ਕੋਈ ਗੱਲ ਨਹੀਂ।
ਸਪੈਸੀਫਿਕ ਕਿਸੇ ਡਾਕਟਰ ਦੇ ਬਾਰੇ ਕਹਿ ਰਹੇ ਸੀ ਜਾਂ ਮਤਲਬ ਓਵਰਆਲ?
ਨਹੀਂ, ਐਜ਼ ਸੱਚ ਨਹੀਂ, ਓਵਰਆਲ ਜਨਰਲੀ।
ਮੈਡਮ, ਇੱਕ ਚੀਜ਼ ਹੋਰ ਦੱਸਣਾ, ਜਿੱਦਾਂ ਕਿ ਉਹਨਾਂ ਨੇ ਕਿਹਾ ਕਿ ECG ਦਾ ਦਰਜਾ
ਨਹੀਂ, ਸਾਡੇ ਕੋਲ ECG technician ਨਹੀਂ ਹੈ ਨਾ ਡਾਕਟਰ ਸਾਹਿਬ, ECG technician ਨਹੀਂ ਹੈ।
ਨਹੀਂ, ਉਹ ਵੈਲਿਡ ਹੈ ਕਿ ਨਹੀਂ?
ਕਿਤੇ ਨਾ ਕਿਤੇ ਫੋਰਥ ਕਲਾਸ ਤੋਂ ਜਿਹੜੇ ਕਰਦੇ ਆ।
ਨਹੀਂ, ਉਹ ਟ੍ਰੇਨਡ ਹੈ ਵੈਸੇ, ECG ਕਰਨ ਲਈ ਟ੍ਰੇਨਡ ਹੈ।
ਕੋਈ ਸਟੀਚਿੰਗ ਵਗੈਰਾ, ਜਿਹੜੇ ਸ਼ਾਮ ਨੂੰ ਸਟੀਚਿੰਗ ਵਗੈਰਾ ਜਿਹੜੇ ਐਮਰਜੈਂਸੀ ਦੇ ਵਿੱਚ,
ਲੇਕਿਨ ਉਹ ਕਰ ਸਕਦੇ ਆ ਕਿ ਨਹੀਂ ਕਰ ਸਕਦੇ? ਕਰ ਸਕਦੇ ਆ ਕਿ ਨਹੀਂ ਕਰ ਸਕਦੇ?
ਨਹੀਂ, ਉਹ ਤਾਂ DNB, ਨਹੀਂ, ਉਹ ਕਲਾਸ 4 ਨਹੀਂ ਕਰਦੇ, ਉਹ DNB ਵਾਲੇ, ਜੋ ਸਰਜਰੀ ਦੇ DNB students ਹੈ, ਉਹ ਕਰਦੇ ਆ,
ਓਟੀ ਦੇ ਵਿੱਚ, ਉਹ ਵੀ class 4 ਕਰਦੇ ਨੇ।
ਮੈਮ, ਜਿਹੜੇ ECG ਆ ਦਰਜਾ, ਚਾਹੇ ਉਹਨਾਂ ਨੂੰ ਟ੍ਰੇਨਿੰਗ
ਜਿਹੜੇ MS ਕਰ ਰਹੇ ਆ। ਦੇਖੋ, ਇਸ ਤਰ੍ਹਾਂ ਨਹੀਂ ਹੈ, ਉਹ ਜਿੱਦਾਂ DNB students ਦੀ ਪ੍ਰੈਜ਼ੈਂਸ 'ਚ ਕਰਦੇ ਆ, ਉਹ ਲੀਡਸ ਵਗੈਰਾ ਲਗਾ ਦਿੰਦੇ ਆ।
ਅਕਸਰ ਦੇਖਿਆ ਜਾਂਦਾ ਸਟੂਡੈਂਟ ਕੋਈ ਨਹੀਂ ਹੁੰਦਾ ਦਰਦ ਨਹੀਂ, ਉਸ ਟਾਈਮ ਕੋਈ ਨਹੀਂ ਹੁੰਦਾ।
ਨਹੀਂ, ਸਟੂਡੈਂਟ ਸਾਡੇ ਕੋਲ ਬਹੁਤ ਹੈ, DNB ਦੇ ਸਟੂਡੈਂਟਸ ਬਹੁਤ। ਕਦੀ ਇੱਕ ਅੱਧੀ ਵਾਰੀ ਹੋ ਸਕਦਾ ਕਿਸੇ ਪੇਸ਼ੈਂਟ ਨੂੰ ਦੇਖਣ ਗਏ ਹੋ ਨਾ, ਇਸ ਤਰ੍ਹਾਂ ਨਹੀਂ ਹੁੰਦਾ।
ਇੱਕ ਇਹਨਾਂ ਦਾ ਆਰੋਪ ਹੈ ਕਿ ਜਿਹੜਾ ਅਫਸਰ ਨੇ ਉਹਨਾਂ ਨੂੰ ਕਿਹਾ ਕਿ ਜਿਹੜੇ ਬਿਜਲੀ ਤਾਰਾਂ ਨੂੰ ਹੱਥ ਲਾਓ, ਉਹ ਆਰੋਪ ਲਗਾ ਰਹੇ।
ਨਹੀਂ, ਬਿਜਲੀ ਦੀ ਤਾਰਾਂ ਨਹੀਂ, ਉਹਨਾਂ ਨੇ ਕਿਹਾ ਸੀ ਪੱਖਾ ਸਾਫ਼ ਕਰ ਦਿਓ, ਸਿਸਟਰ ਨੇ ਕਿਹਾ ਸੀ ਪੱਖਾ ਸਾਫ਼ ਕਰ ਦਿਓ, ਠੀਕ ਹੈ, ਤਾਂ ਉਹ ਕਹਿ ਰਹੇ ਸੀ ਉਹਦੇ ਲਈ ਮੇਨ ਸਵਿਚ ਆਫ ਕਰੋ, ਠੀਕ ਹੈ। ਉਹ ਥੋੜ੍ਹਾ ਜਿਹਾ ਮੈਨੂੰ ਇੰਨਾ ਨਹੀਂ ਠੀਕ ਲੱਗਾ। ਅਸੀਂ ਘਰ ਵੀ ਜੇ ਪੱਖੇ ਸਾਫ਼ ਕਰਵਾਈ ਦੇ, ਮੇਨ ਸਵਿਚ ਤਾਂ ਨਹੀਂ ਆਫ ਕਰਾਈਦਾ। ਤਾਰਾਂ ਨੂੰ ਨਹੀਂ ਹੱਥ ਲਗਾਉਣ ਲਈ ਕਿਹਾ ਸੀ, ਉਹਨਾਂ ਨੇ ਕਿਹਾ ਸੀ ਪੱਖੇ ਤੋਂ ਜਾਲੇ ਉਤਾਰ ਦਿਓ, ਮਿੱਟੀ ਉਤਾਰ ਦਿਓ।
ਹੁਣ ਲਾਸਟ ਕੀ ਉਹਨਾਂ ਮਸਲਾ?
ਦੇਖੋ, ਉਹਨਾਂ ਨੇ ਬਸ ਇਹੀ ਕਿਹਾ ਕਿ ਇੱਕ ਤਾਂ ਸਾਨੂੰ ਰਿਸਪੈਕਟ ਮਿਲੇ ਪੂਰੀ, ਠੀਕ ਹੈ, ਉਹ ਵੈਸੇ ਹੀ ਦੇਈ ਦੀ ਹੈ। ਉਹ ਕਈ ਵਾਰੀ ਪ੍ਰੈਸ਼ਰ 'ਚ ਹੋ ਜਾਂਦਾ ਇਸ ਤਰ੍ਹਾਂ, ਠੀਕ ਹੈ, ਉਹ ਗਹਿਮਾ ਗਹਿਮੀ 'ਚ ਬੋਲਿਆ ਜਾਂਦਾ, ਇੱਧਰੋਂ ਨਹੀਂ ਕੀਤਾ ਸਫਾਈ, ਇੱਧਰੋਂ ਨਹੀਂ। ਉਹ ਕਹਿੰਦੇ ਸਾਨੂੰ ਐਪਰੀਸ਼ੀਏਟ ਘੱਟ ਕੀਤਾ ਗਿਆ। ਉਹ ਠੀਕ ਹੈ, ਉਹਨਾਂ ਦੀ ਡਿਮਾਂਡ ਜਸਟ ਹੈ।
ਜਿਹੜੇ ਕਰਮਚਾਰੀ ਘੱਟ ਹੋਣ।
ਅਸੀਂ ਡਿਮਾਂਡਸ ਰੈਗੂਲਰਲੀ ਭੇਜ ਰਹੇ ਹਾਂ ਪੰਜਾਬ ਸਰਕਾਰ ਨੂੰ, ਰੋਜ਼ ਅਸੀਂ ਫਾਰਮਸ ਭਰ ਰਹੇ ਹਾਂ, VCs ਹੁੰਦੀਆਂ, ਉਹਦੇ 'ਚ ਰਿਪੀਟਡਲੀ ਕਹਿੰਦੇ ਸਾਨੂੰ ਵਰਕਰਸ ਚਾਹੀਦੇ ਆ, ਨਰਸਿੰਗ ਸਟਾਫ ਚਾਹੀਦਾ ਤੇ ਉਹਦੇ ਬਗੈਰ ਹਸਪੀਟਲ ਚੱਲ ਨਹੀਂ ਸਕਦਾ।
ਇਹ ਸਵਾਲ ਹੈ ਮੈਮ, ਕੈਂਪ ਜਿਹੜਾ ਇਹਦੇ ਵਿੱਚ ਸਕੂਟਰ ਮੋਟਰਸਾਈਕਲ ਲੈ ਕੇ ਲੋਕ ਇਸ ਤਰ੍ਹਾਂ ਘੁੰਮਦੇ,
ਹਾਂਜੀ, ਗਲਤ ਹੈ, ਉਹ ਗਲਤ ਹੈ। ਉਹ ਸਿਕਿਉਰਿਟੀ ਵਾਲੇ ਨੂੰ ਕਿਹਾ ਹੋਇਆ, ਪਰ ਉਹ ਕਈ ਵਾਰੀ ਫਿਰ ਵੀ ਲੋਕ ਨਹੀਂ ਰੂਲਸ ਮੰਨਦੇ, ਤਾਂ ਅਸੀਂ ਕੀ ਕਰ ਸਕਦੇ?
ਡੋਗੀ ਘੁੰਮਦੇ ਰਹਿੰਦੇ ਨੇ ਵਾਰਡ ਦੇ ਵਿੱਚ ਘੁੰਮਦੇ ਰਹਿੰਦੇ
ਡੌਗੀ ਪਤਾ ਕੀ, ਪੇਸ਼ੈਂਟ ਜਿਹੜੇ ਨਾ ਰੋਟੀਆਂ ਪਾਉਂਦੇ ਆ ਅੰਦਰ, ਠੀਕ ਹੈ, ਜਿੱਥੇ ਵੀ ਇੱਕ ਸਟ੍ਰੇ ਡੌਗ ਨੂੰ ਰੋਟੀ ਮਿਲੇਗੀ, ਉਹਨੇ ਇੱਕ ਵਾਰੀ ਮਿਲੀ, ਉਹਨੇ ਬਾਰ-ਬਾਰ ਉੱਥੇ ਆਉਣਾ। ਥੋੜ੍ਹਾ ਜਿਹਾ ਲੋਕਾਂ ਨੂੰ ਵੀ ਚਾਹੀਦਾ ਨਾ, ਨਾ ਪਾਉਣ ਇਸ ਤਰ੍ਹਾਂ ਸਟ੍ਰੇ ਡੌਗ।
ਨੇ। ਜਿਹੜੇ ਐਮਰਜੈਂਸੀ ਕੈਂਪ ਹੈ ਉਹ ਥੱਲੇ ਥੱਲੇ ਬੈਠੇ ਹੋਏ।
ਨਹੀਂ, ਉਹ ਖੁੱਲ੍ਹਾ ਹੈ ਨਾ, ਦਰਵਾਜ਼ੇ ਖੁੱਲ੍ਹੇ ਹੈ, ਗਾਰਡ ਨਹੀਂ ਕਈ ਵਾਰੀ ਰੋਕਦੇ।